ਮੈਂ ਅਨੂ ਸਹੋਤਾ, ਪ੍ਰਧਾਨ ਯੁਵਾ ਵਿਕਾਸ ਮੋਰਚਾ ਪੰਜਾਬ ਵੱਲੋਂ, ਜਿਹੜੀ ਸਾਡੀ ਭੈਣ ਹੈ ਇਹ, ਜਿਹੜੀ ਰਾਮਪੁਰ ਸੁੰਨੜੇ ਦੀ ਵਾਸੀ ਆ ਫਗਵਾੜੇ ਦੇ ਵਿੱਚ, ਜਿਸ ਦੀ ਇੱਕ ਸ਼ਰਮਨਾਕ ਗੱਲ ਜਿਹੜੀ ਫਗਵਾੜੇ ਦੇ ਵਿੱਚ ਘਟੀ ਆ ਔਰ ਜਿਸ ਦੇ ਵਿੱਚ ਜਿਹੜਾ ਹਰਗੁਨ ਇਹਨਾਂ ਦਾ ਜਿਹੜਾ ਦੋਹਤਾ ਵਾ, ਉਸ ਦੇ ਨਾਲ ਜਿਹੜਾ ਦੁਸ਼ਕਰਮ, ਜਿਹੜਾ ਉੱਥੇ ਦਾ ਪੋਪੀ ਨਾਂ ਦਾ ਬੱਚਾ ਵਾ, ਸ਼ਾਇਦ ਉਹ ਵੀ ਪਤਾ ਲੱਗਾ ਵੀ ਜਿਹੜਾ 13-14 ਸਾਲ ਦਾ ਵਾ, ਉਹ ਉਸ ਪਿੰਡ ਦਾ ਵਾਸੀ ਆ ਔਰ ਜਿਸ ਨੇ ਆਪਣਾ ਜਿਮ ਦੇ ਵਿੱਚ ਜਾ ਕੇ ਇਹਦੇ ਨਾਲ ਦੁਸ਼ਕਰਮ ਕੀਤਾ। ਔਰ ਸ਼ਰਮ ਦੀ ਗੱਲ, ਸਭ ਤੋਂ ਵੱਡੀ ਗੱਲ ਇਹ ਆ ਕਿ ਫਗਵਾੜਾ ਪ੍ਰਸ਼ਾਸਨ ਦੇ ਕੋਲ ਇਹ 13 ਤਰੀਕ ਦੀ ਕੰਪਲੇਂਟ ਆਈ ਪਈ ਆ ਔਰ ਫਗਵਾੜਾ ਪ੍ਰਸ਼ਾਸਨ ਨੇ ਪੋਲੀਟੀਕਲ ਦਬਾਅ ਦੇ ਹੇਠ ਆਉਂਦੇ ਹੋਏ ਇਸ ਬੀਬੀ ਨੂੰ, ਇਸ ਭੈਣ ਨੂੰ ਇਨਸਾਫ ਦੇਣ ਦੀ ਬਜਾਏ ਇਹਨੂੰ ਧੱਕੇ ਦੇ ਨਾਲ, ਇਹਨੂੰ ਪ੍ਰੈਸ਼ਰਾਈਜ਼ ਕਰਕੇ ਕੱਲ੍ਹ ਜਿਹੜਾ ਇਹਦਾ ਫੈਸਲਾ ਕਰਵਾਤਾ ਬੱਚੇ ਦਾ। ਮੈਂ ਕਹਿੰਦਾ ਸਭ ਤੋਂ ਵੱਡੀ ਇਹ ਸ਼ਰਮਨਾਕ ਘਟਨਾ ਵਾ, ਜਿਸ ਦੇ ਵਿੱਚ ਮੌਜੂਦਾ ਸਰਪੰਚ, ਜਿਹੜਾ ਉੱਥੇ ਦਾ ਸਰਪੰਚ, ਜਿਹੜੀ ਸਾਡੀ ਭੈਣ ਹੀ ਆ ਉੱਥੇ ਬੈਠੀ, ਮੈਨੂੰ ਪਤਾ ਲੱਗਾ ਕਿ ਲੇਡੀ ਆ, ਜਿਸ ਨੂੰ ਲੇਡੀ ਦਾ, ਭੈਣ ਦਾ, ਇੱਕ ਔਰਤ ਹੋਣ ਦਾ ਜਿਹੜਾ ਇਹਨੂੰ ਦੁੱਖ ਨਹੀਂ ਸਮਝ ਲੱਗਾ ਕਿ ਜੇਕਰ ਜੇ ਬੱਚੇ ਦੇ ਨਾਲ ਇੰਨਾ ਦੁਸ਼ਕਰਮ ਕਰ ਸਕਦਾ ਉਹ ਜਿਹੜਾ ਉੱਥੇ ਦਾ ਮੁੰਡਾ ਪੋਪੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿੱਡਾ ਕ੍ਰਿਮੀਨਲ ਹੋ ਸਕਦਾ।
ਪੋਪੀ ਦੀ ਉਮਰ ਕਿੰਨੀ ਹੈ ਜੀ?
ਪੋਪੀ ਦੀ ਜਿਹੜੀ ਸਾਨੂੰ ਪਤਾ ਲੱਗੀ ਆ, ਪੋਪੀ ਵੀ 14-15 ਸਾਲ ਦਾ ਔਰ ਇਹ ਬੱਚਾ ਜਿਹੜਾ 5-6 ਸਾਲ ਦਾ। ਔਰ ਪ੍ਰਸ਼ਾਸਨ ਦੇ ਕੋਲ ਜਿਹੜੀ ਸਤਨਾਮਪੁਰੇ ਥਾਣੇ ਦੇ ਕੋਲ ਜਾ ਕੇ ਇਹਨਾਂ ਨੇ ਆਪਣੀ 13 ਤਰੀਕ ਨੂੰ ਕੰਪਲੇਂਟ ਦਿੱਤੀ ਔਰ ਜਿਹੜੇ ਉੱਥੇ ਦੇ ਲੋਕਲ SHO ਆ ਔਰ ਆਈਓ ਜਿਹੜਾ ਜਸਵਿੰਦਰ ਆ, ਜਿਸ ਦਾ ਰੋਲ ਇੰਨਾ ਸ਼ਰਮਨਾਕ ਨਿਕਲਿਆ ਕਿ ਜਿਸ ਨੇ ਇਸ ਨੂੰ ਇਨਸਾਫ ਦਿਵਾਉਣ ਦੀ ਬਜਾਏ ਦੂਜੀ ਪਾਰਟੀ ਦੇ ਨਾਲ ਪ੍ਰੈਸ਼ਰ ਦੇ ਹੇਠ ਆ ਕੇ ਇਸ ਨਾਲ ਧੱਕੇ ਦੇ ਨਾਲ ਫੈਸਲਾ ਕਰਵਾਇਆ ਗਿਆ।
ਤੇ ਸਰਪੰਚ ਕੌਣ ਆ ਜੀ ਉੱਥੇ?
ਸਰਪੰਚ ਪਤਾ ਲੱਗਾ ਜੀ ਉੱਥੇ ਕੋਈ ਲੇਡੀ ਆ ਰੇਸ਼ਮ ਕੌਰ, ਔਰ ਜਿਸ ਨੇ ਇਹਨਾਂ ਨੇ ਵਿਚਾਰੇ ਜਿਹੜੇ ਇਹ ਬਾਰ-ਬਾਰ ਉਹ ਸਰਪੰਚ ਦੇ ਕੋਲ ਜਾਂਦੇ ਰਹੇ, ਉਹਦੇ ਘਰੇ ਤੱਕ ਉਲਾਂਭੇ ਲੈ ਕੇ ਜਾਂਦੇ ਰਹੇ। ਉਸੇ ਕਰਕੇ ਜਿਹੜਾ ਇਹਨਾਂ ਨੂੰ ਇਨਸਾਫ ਦੇਣ ਦੇ ਵਿੱਚ ਇੰਨਾ ਕੁ ਨੁਕਸਾਨ ਹੋਇਆ ਕਿ ਪ੍ਰਸ਼ਾਸਨ ਜਿਹੜਾ ਅੱਖਾਂ ਦੱਬ ਕੇ ਆਪਣੀਆਂ ਬੈਠਾ ਸੀ। ਔਰ ਮਾਨਯੋਗ ਫਗਵਾੜਾ ਐਸਪੀ ਸਾਹਿਬ ਔਰ ਕਪੂਰਥਲਾ ਐਸਐਸਪੀ ਸਾਹਿਬ ਨੂੰ ਅਸੀਂ ਇਹ ਬੇਨਤੀ ਕਰਦੇ ਕਿ ਜਲਦ ਤੋਂ ਜਲਦ ਕੱਲ੍ਹ ਤੱਕ ਇਸ ਬੱਚੇ ਦਾ ਜਿਹੜਾ ਇਹਨੂੰ ਇਨਸਾਫ ਦਿਵਾਉਣ ਦੀ ਬਜਾਏ ਉਸ ਬੱਚੇ ਤੇ ਪਰਚਾ ਕੀਤਾ ਜਾਏ।
ਸਰ, ਜਿਹੜਾ ਇਹਨਾਂ ਦੀ ਮਰਜ਼ੀ ਦੇ ਨਾਲ ਫੈਸਲਾ ਵਗੈਰਾ ਹੋਇਆ?
ਨਹੀਂ ਜੀ, ਬਿਲਕੁਲ ਨਹੀਂ ਜੀ। ਜੇ ਮਰਜ਼ੀ ਨਾਲ ਜੱਜ ਜੀ ਫੈਸਲਾ ਹੋਇਆ ਹੁੰਦਾ ਤੇ ਇੱਥੇ ਆ ਕੇ ਕਾਨਫਰੰਸ ਕਰਨ ਦੀ ਕੋਈ ਲੋੜ ਨਹੀਂ ਸੀ। ਇਹ ਬੀਬੀ ਵਿਚਾਰੀ ਰੋਂਦੀ ਕੁਰਲਾਉਂਦੀ ਵੱਡੇ ਅਫਸਰਾਂ ਦੇ ਕੋਲ ਜਾਣ ਦੀ ਕੋਈ ਲੋੜ ਨਹੀਂ ਸੀ, ਜੇ ਇਹਦੀ ਮਰਜ਼ੀ ਨਾਲ ਫੈਸਲਾ ਹੋਇਆ ਸੀ।
ਤੇ ਕੀ ਮੰਗ ਰੱਖਦੇ ਪ੍ਰਸ਼ਾਸਨ?
ਅਸੀਂ ਬਿਲਕੁਲ ਮੰਗ ਇਹ ਰੱਖਦੇ ਪਏ ਕਿ ਜਿਹੜਾ ਪਹਿਲੋਂ ਤਾਂ ਸਭ ਤੋਂ ਪਹਿਲੋਂ ਜਿਹੜਾ ਆਈਓ ਆ ਸਤਨਾਮਪੁਰੇ ਦਾ ਜਸਵਿੰਦਰ ਸਿੰਘ, ਉਹਨੂੰ ਸਸਪੈਂਡ ਕੀਤਾ ਜਾਵੇ ਔਰ ਕੱਲ੍ਹ ਤੱਕ ਜੇਕਰ ਤੁਸੀਂ 24 ਘੰਟਿਆਂ ਦੇ ਵਿੱਚ ਉਹ ਪੋਪੀ ਨਾਮ ਦੇ ਉੱਤੇ ਪਰਚਾ, ਜਿਹੜਾ ਮੁੰਡਾ ਵਾ ਉਹ ਜਿਹੜਾ ਇਸ ਹਰਗੁਣ ਦੇ ਨਾਮ ਬੱਚੇ ਦੇ ਨਾਲ ਗਲਤ ਕੰਮ ਕੀਤਾ, ਦੁਸ਼ਕਰਮ ਕੀਤਾ, ਉਸ ਤੇ ਪਰਚਾ ਨਾ ਕੀਤਾ ਗਿਆ ਤਾਂ ਧਰਨਾ ਲਾਇਆ ਜਾਏਗਾ ਜੀ।
ਤੇ ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਰਣਨੀਤੀ ਇਹ ਹੈ ਜੀ, ਮਾਨਯੋਗ ਐਸਐਸਪੀ ਸਾਹਿਬ ਨਾਲ ਸਾਡੀ ਗੱਲ ਹੋਏਗੀ ਕੱਲ੍ਹ ਨੂੰ ਔਰ ਜੇਕਰ ਤੁਸੀਂ ਲੋਕਲ ਪ੍ਰਸ਼ਾਸਨ ਫਗਵਾੜੇ ਦਾ ਜੇਕਰ ਇਹਨੂੰ ਇਨਸਾਫ ਨਹੀਂ ਦਿੱਤਾ ਤਾਂ ਅਸੀਂ ਸਾਰੇ ਹੀ ਯੁਵਾ ਵਿਕਾਸ ਮੋਰਚਾ ਦੇ ਜਿੰਨੇ ਸਾਥੀ ਆ, ਫਗਵਾੜਾ ਐਸਪੀ ਦਫ਼ਤਰ ਦੇ ਅੱਗੇ ਕੱਲ੍ਹ ਇਕੱਠੇ ਹੋਵਾਂਗੇ ਔਰ ਇੱਥੇ ਇਸ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ।
ਅਸ਼ਵਨੀ ਸਹੋਤਾ ਜੀ।
ਹਾਂਜੀ ਸਰ, ਅੱਜ ਇੱਕ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਲੈਸਕੋ ਦੇ ਵਿੱਚ, ਇੱਕ ਸਥਾਨ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਹੈ ਜੀ।
ਸਭ ਤੋਂ ਪਹਿਲੇ ਇੱਥੇ ਸਾਰੇ ਮੀਡੀਆ ਭਾਈਚਾਰੇ ਨੂੰ ਧੰਨਵਾਦ ਇੱਥੇ ਪਹੁੰਚਣ ਤੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਬਹੁਤ ਸ਼ਰਮਨਾਕ ਘਟਨਾ ਹੋਈ ਆ, ਰਾਮਪੁਰ ਸੁਨਰਾ ਪਿੰਡ ਦੇ ਵਿੱਚ ਇੱਕ ਛੋਟੇ ਬੱਚੇ ਦੇ ਨਾਲ ਜਿਹੜਾ ਦੁਸ਼ਟ ਕਰਮ ਹੋਇਆ ਵਾ। ਦੁਸ਼ਟ ਕਰਮ ਦੀ ਘਟਨਾ ਘੱਟੋ ਘੱਟ 28 ਤਰੀਕ ਦੀ ਗੱਲ ਹੈ ਤੇ 28 ਤਰੀਕ ਤੋਂ ਬਾਅਦ ਉਹ ਲੇਡੀਜ਼ ਨੇ ਇਨਸਾਫ ਦੀ ਗੁਹਾਰ ਮੌਜੂਦਾ ਆਪਣੇ ਸਰਪੰਚ ਦੇ ਨਾਲ ਕੀਤੀ ਔਰ ਮੋਹਤਬਾਰ ਬੰਦਿਆਂ ਨੇ ਕੀਤੀ। ਪਹਿਲਾਂ ਤਾਂ ਉਹ ਉਸ ਲੇਡੀਜ਼ ਨੂੰ ਇਨਸਾਫ ਦੇ ਨਾਂ ਤੇ ਗੁੰਮਰਾਹ ਕਰਦੇ ਰਹੇ। ਜਦੋਂ ਉਸ ਲੇਡੀ ਦੀ ਸੁਣਵਾਈ ਨਹੀਂ ਹੋਈ ਤੇ ਉਸਨੇ ਵੇ ਸਤਨਾਮਪੁਰੇ ਥਾਣੇ ਦੇ ਵਿੱਚ 13 ਤਰੀਕ ਨੂੰ ਗਈ। ਤਾਂ ਦੇਖੋ ਕਿੰਨੀ ਸ਼ਰਮ ਦੀ ਗੱਲ ਆ ਕਿ ਹੱਲੇ ਵੀ ਥਾਣਿਆਂ ਦੇ ਵਿੱਚ ਰਾਜਨੀਤੀ ਔਰ ਜਾਤੀਵਾਦ ਜਿਹੜੀ ਆ ਉਹ ਹੱਲੇ ਵੀ ਭਾਰੀ ਆ। ਕਹਿਣ ਦਾ ਭਾਵ ਵੀ ਹੱਲੇ ਵੀ ਗਰੀਬ ਬੰਦੇ ਨੂੰ ਇਨਸਾਫ ਨਹੀਂ ਮਿਲਦਾ। ਜਾਤੀਵਾਦ ਔਰ ਰਾਜਨੀਤੀ ਮੈਂ ਇਸ ਲਈ ਭਾਰੀ ਕਹਿ ਰਿਹਾ ਵਾਂ ਕਿਉਂਕਿ ਕਿਤੇ ਨਾ ਕਿਤੇ ਜਿਹੜੀ ਇਹ ਮਹਿਲਾ ਜਿਹਦੇ ਨਾਲ ਬੇਟੇ ਦੇ ਨਾਲ ਦੁਸ਼ਟ ਕਰਮ ਹੋਇਆ, ਉਹ ਐਸਸੀ ਸਮਾਜ ਨੂੰ ਬਿਲੋਂਗ ਕਰਦੀ ਹੈ। ਇਸ ਲਈ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ।
ਕਿਹੜੇ ਪਿੰਡ ਤੋਂ ਆਈ ਹੈ?
ਇਹ ਰਾਜਪੁਰ ਸੁੰਨੜਾ ਤੋਂ ਜੀ। ਤੇ ਉਸ ਤੋਂ ਬਾਅਦ ਜਦੋਂ 13 ਤਰੀਕ ਨੂੰ ਇਹ ਲੇਡੀ ਸਤਨਾਮਪੁਰੇ ਥਾਣੇ ਦੇ ਵਿੱਚ ਗਈ ਤੇ ਉੱਥੇ ਦੀ ਪੁਲਿਸ ਨੇ ਵੀ ਇਹਨੂੰ ਗੁੰਮਰਾਹ ਕਰਨਾ ਸ਼ੁਰੂ ਕਰਤਾ ਵੀ ਪਹਿਲਾਂ ਤੂੰ ਸਿਵਲ ਹਸਪੀਟਲ ਵਿੱਚ ਜਾ, ਫੇਰ ਕਾਰਵਾਈ ਹੋਏਗੀ। ਸਿਵਲ ਹਸਪੀਟਲ ਵਾਲਿਆਂ ਨੇ ਕਿਹਾ ਵੀ ਤੁਸੀਂ ਸਤਨਾਮਪੁਰੇ ਥਾਣੇ ਜਾਓ, ਫੇਰ ਕਾਰਵਾਈ ਹੋਏਗੀ। ਇਹ ਵਿਚਾਰੀ ਨੂੰ ਪਤਾ ਹੀ ਨਹੀਂ ਲੱਗਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਉਸ ਤੋਂ ਬਾਅਦ ਕੱਲ੍ਹ ਜਦੋਂ ਇਹਨਾਂ ਨੂੰ ਸਤਨਾਮਪੁਰੇ ਥਾਣੇ ਦੇ ਵਿੱਚ ਸੱਦਿਆ ਗਿਆ, ਇਹਨਾਂ ਨੂੰ ਸੱਦਿਆ ਗਿਆ ਸੀਗਾ ਵੀ ਆਓ ਤੁਹਾਡੀ ਕਾਰਵਾਈ ਕਰ ਦਿੰਦੇ, ਪਰ ਉੱਥੇ ਜਿਹੜੇ ਆਈਓ ਜਸਵਿੰਦਰ ਸਿੰਘ ਨੇ, ਉਹਨਾਂ ਨੇ ਇਹਨਾਂ ਤੇ ਇੰਨਾ ਦਬਾਅ ਪਾਇਆ, ਪਤਾ ਨਹੀਂ ਕਿਹਦੇ ਕਾਰਨ ਔਰ ਕਿਹਦੇ ਕਹਿਣ ਤੇ ਇੰਨਾ ਦਬਾਅ ਪਾਇਆ ਕਿ ਇਹਨਾਂ ਕੋਲ ਧੱਕੇ ਨਾਲ ਰਾਜੀਨਾਮਾ ਕਰਵਾ ਲਿਆ। ਬਾਅਦ ਦੇ ਵਿੱਚ ਇਹਨਾਂ ਨੇ ਮੌਕੇ ਤੇ ਮੈਨੂੰ ਸੱਦਿਆ ਤੇ ਮੈਂ ਜਦੋਂ ਜਸਵਿੰਦਰ ਏਐਸਆਈ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਵੀ ਭਾਜੀ ਮੈਂ ਤੁਹਾਨੂੰ ਮਿਲਦਾ, ਬਾਅਦ ਦੇ ਵਿੱਚ ਗੱਲ ਕਰਦਾ। ਬਾਅਦ ਦੇ ਵਿੱਚ ਉਹਨਾਂ ਨੇ ਨਾ ਗੱਲ ਕੋਈ ਕੀਤੀ ਤੇ ਨਾ ਅਸੀਂ ਉਹਨਾਂ ਨਾਲ ਗੱਲ ਕੀਤੀ। ਸੋ ਇਸ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਅਸੀਂ ਯੁਵਾ ਵਿਕਾਸ ਮੋਰਚਾ ਵੱਲੋਂ ਬਿਲਕੁਲ ਇਹ ਠੋਸ ਸ਼ਬਦ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਏਐਸਆਈ ਜਿਹਨੇ ਆਪਣੀ ਡਿਊਟੀ ਦੇ ਦੌਰਾਨ ਲਾਪਰਵਾਹੀ ਵਰਤੀ ਆ, ਉਸ ਨੂੰ ਸਸਪੈਂਡ ਕੀਤਾ ਜਾਵੇ ਔਰ ਇਸ ਬੀਬੀ ਦੇ ਬੱਚੇ ਦੇ ਨਾਲ ਜਿਹੜਾ ਦੁਸ਼ਟ ਕਰਮ ਹੋਇਆ ਵਾ, ਉਸ ਦੋਸ਼ੀ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ।
ਅਗਲੀ ਰਣਨੀਤੀ ਕੀ ਹੈ ਜੇ ਨਹੀਂ ਤੁਹਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਹੁੰਦੀਆਂ ਤੇ ਆਪਣਾ ਅਗਲਾ ਕੀ ਹੈ?
ਦੇਖੋ ਜੀ, ਇਤਿਹਾਸ ਗਵਾਹ ਵਾ ਵੀ ਜਦੋਂ ਵੀ ਕੋਈ ਪੀੜਿਤ ਪਰਿਵਾਰ ਕਿਸੇ ਤਰ੍ਹਾਂ ਦਾ ਵੀ ਕੋਈ ਯੁਵਾ ਵਿਕਾਸ ਮੋਰਚੇ ਕੋਲ ਆਉਂਦਾ ਵਾ ਤੇ ਯੁਵਾ ਵਿਕਾਸ ਮੋਰਚਾ ਨੇ ਉਹ ਲੜਾਈ ਆਖਰੀ ਦਮ ਤੱਕ ਲੜੀ ਆ। ਅਗਰ ਇਹਨਾਂ ਨੂੰ ਇਨਸਾਫ ਨਾ ਮਿਲਤਾ ਗਿਆ ਤਾਂ ਅਸੀਂ ਐਸਪੀ ਦਫ਼ਤਰ ਦਾ ਫਗਵਾੜੇ ਦਾ ਘਿਰਾਓ ਕਰਾਂਗੇ।
ਜੀ ਕੁਲਦੀਪ ਕੌਰ।
ਕੁਲਦੀਪ ਕੌਰ ਜੀ, ਕਿਹੜੇ ਪਿੰਡ ਤੋਂ ਆਪਾਂ?
ਸੁਨੜਾ ਰਾਜਪੂਤਾ।
ਹੈਂ ਜੀ?
ਸੁਨੜਾ ਰਾਜਪੂਤਾ।
ਹਾਂਜੀ, ਇਹ ਅੱਜ ਜਿਹੜੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕਿਸ ਸੰਬੰਧ ਵਿੱਚ ਕਰ ਰਹੇ ਹਾਂ ਪ੍ਰੈਸ ਕਾਨਫਰੰਸ?
ਇਹ ਪ੍ਰੈਸ ਕਾਨਫਰੰਸ ਹੁੰਦੀ, ਕੱਲ੍ਹ ਮੇਰੇ ਬੇਟੇ ਦਾ ਹਰਗੁਣ ਦਾ ਮੈਂ ਪਰਚਾ ਕਰਾਉਣ ਗਈ ਸੀਗੀ ਤੇ ਉਹਨਾਂ ਨੇ ਮੈਨੂੰ ਤਾਂ ਪਰਚਾ ਕਰਾਉਣ ਲਈ ਸੱਦਿਆ ਸੀ ਜਸਵਿੰਦਰ ਸਿੰਘ। ਉੱਧਰ ਦੂਜੀ ਪਾਰਟੀ ਵੀ ਆ ਕੇ ਬੈਠੀ ਹੋਈ ਸੀਗੀ। ਜਦੋਂ ਮੈਂ ਸਰ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਉਹ ਦੂਜੀ ਪਾਰਟੀ ਆ ਕੇ ਬੈਠੀ ਹੋਈ ਹੈ, ਮੈਂ ਪਰਚਾ ਕਰਾਉਣਾ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਅਸੀਂ ਕੱਟ ਦਾਂਗੇ। ਮੁੜ ਕੇ ਜਦੋਂ ਅਸੀਂ ਉੱਥੇ ਗਏ, ਸਰ ਉਹਨਾਂ ਨੇ ਕਿਹਾ, ਕਹਿੰਦੇ ਜੇ ਬੱਚੇ ਦਾ ਵਿੱਚ ਕੁਛ ਨਾ ਆਇਆ, ਤੇਰੇ 'ਤੇ ਉਲਟਾ ਕੇ ਪਰਚਾ ਪੈ ਜਾਣਾ ਆ। ਤੇ ਇਸ ਕਰਕੇ ਮੈਨੂੰ ਨਾ ਉਹਨਾਂ ਨੇ ਡਰਾਇਆ। ਮੁੜ ਕੇ ਸਾਨੂੰ ਸਿਵਲ ਹੋਸਪਿਟਲ ਲੈ ਗਏ। ਉਹਨਾਂ ਨੇ ਸਿਵਲ ਹੋਸਪਿਟਲ ਜਾ ਕੇ ਉਹਨਾਂ ਨੇ ਕਿਹਾ, ਕਹਿੰਦੇ ਉਹਦੇ ਵਿੱਚ ਕੁਛ ਵੀ ਨਹੀਂ ਆਇਆ ਹੈਗਾ। ਕਹਿੰਦੇ ਮੈਂ ਉਹਨਾਂ ਤੋਂ ਬਹੁਤ ਟਾਈਮ ਮੰਗਿਆ, ਮੈਂ ਕਿਹਾ ਮੈਨੂੰ ਮੰਗਲਵਾਰ ਤੱਕ ਦਾ ਟਾਈਮ ਦਿੱਤਾ ਜਾਵੇ, ਪਰ ਉਹਨਾਂ ਨੇ ਮੈਨੂੰ ਟਾਈਮ ਵੀ ਨਹੀਂ ਦਿੱਤਾ। ਮੈਨੂੰ ਇੰਨਾ ਪ੍ਰੈਸ਼ਰ ਪਾਇਆ, ਇੰਨਾ ਪ੍ਰੈਸ਼ਰ ਪਾਇਆ ਕਿ ਮੈਨੂੰ ਕੱਲ੍ਹ ਰਾਜ਼ੀਨਾਮਾ ਕੀਤਾ। ਮੈਂ ਮੇਰੇ ਬਰਖਲਾਫ ਇਹ ਰਾਜ਼ੀਨਾਮਾ, ਮੈਂ ਖੁਸ਼ ਨਹੀਂ ਹਾਂ।
ਜਿਹੜਾ ਰਾਜੀਨਾਮਾ ਤੁਸੀਂ ਕੀਤਾ ਵਾ, ਤੁਹਾਡੀ ਮਰਜ਼ੀ ਨਾਲ ਰਾਜੀਨਾਮਾ ਹੋਇਆ ਜਾਂ ਮਤਲਬ ਕਿ ਪੋਲੀਟੀਕਲ ਦਬਾਅ ਥੱਲੇ ਆ ਕੇ ਤੁਸੀਂ ਰਾਜੀਨਾਮਾ ਕੀਤਾ?
ਪੋਲੀਟੀਕਲ ਦਬਾਅ ਥੱਲੇ ਆਣ ਕੇ ਕੀਤਾ।
ਤੇ ਸਰਪੰਚ ਨਾਲ ਵੀ ਤੁਹਾਡੀ ਕੋਈ ਗੱਲਬਾਤ ਹੋਈ?
ਸਰਪੰਚ ਨਾਲ ਹੋਈ ਸੀ। ਸਰਪੰਚ ਵੀ ਕਹਿੰਦੀ ਸੀਗੀ ਕਿ ਅਸੀਂ ਟਾਈਮ ਲੈ ਲੈਂਦੇ ਹਾਂ, ਪਰ ਉਹਨਾਂ ਨੇ ਫਿਰ ਵੀ ਉਹਨਾਂ ਨੇ ਬਾਅਦ ਵਿੱਚ ਆਣ ਕੇ ਕਹਿੰਦੇ ਚਲੋ ਫਿਰ ਵੀ ਕੱਲ੍ਹ ਨੂੰ ਰਾਜ਼ੀਨਾਮਾ ਜਿਹੜਾ ਕਰਨਾ ਚਲੋ ਹੋਣਾ ਆ, ਅੱਜ ਕਰ ਲੈਂਦੇ ਹੈਗੇ ਆ। ਚਲੋ ਸਾਰੇ ਜਿੰਨੇ ਵੀ ਪਾਰਟੀ ਦੇ, ਮੇਰੇ ਨਾਲ ਤਾਂ ਕੋਈ ਵੀ ਨਹੀਂ ਗਿਆ ਹੈਗਾ ਸੀਗਾ। ਮੇਰਾ ਬੱਚਾ ਬੇਟੀ ਸੀਗੀ ਨਾਲ, ਅਸੀਂ ਤਿੰਨ ਜਣੇ ਸੀ ਜਾਂ ਮੇਰੀ ਮੰਮੀ ਸੀਗੇ। ਮੈਂ ਟਾਈਮ ਮੰਗਦੀ ਰਹੀ, ਪਰ ਉਹਨਾਂ ਨੇ ਮੈਨੂੰ ਕੋਈ ਟਾਈਮ ਨਹੀਂ ਦਿੱਤਾ ਹੈਗਾ। ਉਲਟਾ ਮੇਰੇ
ਜਿਹੜਾ ਤੁਹਾਡਾ ਬੱਚਾ ਵਾ, ਜਿਹੜੇ ਬੱਚੇ ਨੇ ਤੁਹਾਡੇ ਨਾਲ ਗਲਤ ਕੰਮ ਕੀਤਾ, ਉਹਦਾ ਨਾਮ ਵਗੈਰਾ ਕੀ ਹੈ ਤੇ ਕਿੱਥੇ ਦਾ ਰਹਿਣ ਵਾਲਾ ਉਹ?
ਉਹਦਾ ਨਾਂ ਗੁਰਨੂਰ ਪੋਪਲੀ ਆ, ਸੁਨੜਾ ਰਾਜਪੂਤਾ ਦਾ ਰਹਿਣ ਵਾਲਾ ਹੈ। 14-15 ਸਾਲ ਉਹਦੀ ਉਮਰ ਆ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਇਹ ਮਾਮਲਾ ਤੁਸੀਂ ਲਿਆਂਦਾ? ਪੁਲਿਸ ਦੇ ਧਿਆਨ 'ਚ ਮਾਮਲਾ ਲਿਆਂਦਾ ਜੀ ਇਹ?
ਜੀ ਹਾਂਜੀ, 13 ਤਰੀਕ ਨੂੰ ਮੈਂ ਦਰਖਾਸਤ ਦਿੱਤੀ ਸੀਗੀ। ਉਹ ਕਹਿੰਦੇ ਸੀਗੇ ਪਹਿਲਾਂ ਮੈਡੀਕਲ ਹੋਣਾ ਆ, ਫਿਰ ਪਰਚਾ ਹੋਣਾ ਆ। ਕਦੀ ਮੈਨੂੰ ਕਹਿੰਦੇ ਸੀ ਪਹਿਲਾਂ ਪਰਚਾ ਹੋਣਾ, ਫਿਰ ਮੈਡੀਕਲ ਹੋਣਾ। ਮੈਂ 15 ਤਰੀਕ ਨੂੰ ਸਾਰੀ ਦਿਹਾੜੀ ਉੱਥੇ ਜਾ ਕੇ ਬੈਠੀ ਰਹੀ। ਮੁੜ ਕੇ SHO ਸਾਹਿਬ ਨਾਲ ਮੇਰੀ ਗੱਲ ਹੋਈ, ਉਹਨਾਂ ਨੂੰ ਵੀ ਬਿਆਨ ਮੈਂ ਦਿੱਤਾ, ਸਾਰਾ ਕੁਛ ਦਿੱਤਾ। ਮੁੜ ਕੇ ਉਹਨਾਂ ਨੇ ਕਿਹਾ ਵੀ ਜੇ ਰਾਜ਼ੀਨਾਮਾ ਹੁੰਦਾ ਤਾਂ ਠੀਕ ਆ, ਨਹੀਂ ਤਾਂ ਤੁਸੀਂ ਆਪਣਾ ਪਰਚਾ ਕਟਾ ਦਿਓ। ਕੱਲ੍ਹ 20 ਤਰੀਕ ਨੂੰ ਮੈਂ ਗਈ, ਮੈਂ ਤਾਂ ਗਈ ਸੀ ਪਰਚਾ ਕਟਾਉਣ, ਪਰ ਦੂਜੀ ਪਾਰਟੀ ਸਾਰੀ ਆ ਕੇ ਬੈਠੀ ਹੋਈ ਸੀ।
ਜਿਹੜਾ ਤੁਹਾਡਾ ਰਾਜੀਨਾਮਾ ਕਿੱਥੇ ਹੋਇਆ? ਪਿੰਡ 'ਚ ਹੋਇਆ ਜਾਂ ਮਤਲਬ ਥਾਣੇ 'ਚ ਹੋਇਆ?
ਜੀ ਸਤਨਾਮਪੁਰ ਥਾਣੇ। ਹਾਂਜੀ।